ਆ ਇੱਕ ਗੱਲ ਹੋਰ ਆ ਰਾਮੂ, ਜਾਇਜ਼ ਭਾਅ ਦੀਆਂ ਲਊਗਾ ਉਹ।
ਹਾਂਜੀ। ਲੈ ਇੱਕ ਪੱਠ ਆ ਦੇਖੋ ਜੀ।
ਉਹਨੇ ਜਾਇਜ਼ ਭਾਅ ਦੀਆਂ ਲੈਣੀਆਂ ਨੇ।
ਚਾਰ ਦੰਦ ਭਾਅ ਭੂ ਦਾ ਤੂੰ ਲੈ ਲਾਂਗੇ, ਧੱਕੇ ਨਾਲ ਲੈ ਲਾਂਗੇ ਭਾਅ ਦਾ, ਪਰ ਇਹਨੇ ਜਿਹੜੀ ਚੀਜ਼ ਆ ਚਾਰ ਦੰਦ ਪੱਠ।
ਖੜ ਜਾ, ਖੜ ਜਾ।
ਇਹਦੇ ਮਾਰ ਬੱਚਾ ਨਹੀਂ ਹੈਗਾ, ਉਹਦੇ ਮਾਰ ਬੱਚਾ ਸੋਨਾ ਜੀ। ਆ ਜਿਹੜੀ ਆਹ ਹੈਗੀ, ਇਹ ਥੋੜੇ ਜਿਹੇ ਦੰਦ ਲਾਈ ਖੜੀ ਹੈ, ਤੈਨੂੰ ਮੈਂ ਪਹਿਲਾਂ ਦੱਸ।
ਕੱਢ ਪੰਜ ਚਾਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਇਹ ਲੈਣੀ ਨਹੀਂ, ਛੱਡ ਦੇ।
ਹਾਂ।
ਛੱਡ ਦੇ। ਆਹ ਡੱਬੀ ਕੱਢ ਦੇ ਦੰਦਾਂ ਵਾਲੀ।
ਆਹ
ਹਾਂ,
ਨਹੀਂ, ਇਹ ਵੀ ਛੱਡ ਦੇ।
ਨਵੀਂ।
ਇਹਨਾਂ ਦੀ ਲਾ ਤਿੰਨਾਂ ਦੀ।
ਆਹ ਦੇਖਾ ਚੱਲੂਗੀ।
ਹਾਂ,
ਤਿੰਨਾਂ ਦੀ ਆਇਆ, ਤਿੰਨਾਂ ਦੀ।
ਚਿੱਟਾ ਨਹੀਂ ਚੱਲਦਾ।
ਤਿੰਨਾਂ ਤੇ ਤਿੰਨਾਂ ਦੇ ਬਾਈ।
ਤੂੰ ਆਹ ਪੱਠਾਂ ਦੇ ਤੇ।
ਰੋਟੀ ਛੱਡ ਕੇ ਚੱਲੀ।
ਰੋਟੀ ਛੱਡ ਕੇ
ਆਪਾਂ ਪਤੰਦਰ ਇਕੱਠੇ ਹੁੰਦੇ ਆ।
ਬਸ ਠੀਕ ਆ। 75,000 ਰੁਪਏ ਦੇ ਦੇ ਤਿੰਨਾਂ ਦਾ ਜੀ। ਅੜਾ ਬੱਕਰੀ ਹੈ ਮੋੜੀ ਬਈ।
ਮੋੜੀ ਬਾਈ ਫਾੜਨਾ ਨਿਕਲ ਆ ਦੂਆ ਜਿਹਾ ਕਰਕੇ ਲੈ।
ਤੇਰੇ ਇੱਕ ਰਾਜੂ।
ਉਹ ਕਿੱਥੇ ਵੇਚੂਗਾ?
ਉਹ ਸੂਣ ਵਾਲੀ ਹੈਗੀ, ਇਹਦੇ ਮਗਰ ਬੱਚਾ ਗਾ। ਆਹ ਪੱਠ ਚਾਰ ਦੰਦ ਦਾ ਜੀ, ਦੇਖ ਕੋਈ ਤੁਸੀਂ ਆਪਦਾ ਭੁੱਖਾ ਲਾਓ, ਤੁਸੀਂ ਦੇਖੋ ਵੀ ਕਿਹੋ ਜਿਹੀ।
ਇਹ ਤਾਂ ਦੁੱਧ ਹੀ ਦਿੰਦੀ ਕੱਲਾ ਹਨਾ।
2 ਮਿੰਟ, 2 ਮਿੰਟ, 2 ਮਿੰਟ, 2 ਮਿੰਟ।
ਇਹ ਤਾਂ ਦੁੱਧ ਹੀ ਦਿੰਦੀ ਹੈ ਜੀ। ਪੱਠ ਵੀ ਚਾਰ ਦੰਦ ਹੀ ਹੈ ਜੀ। ਆ ਗਿਆ ਇੱਕ ਮਿੰਟ।
ਇਹਦਾ ਇੱਕ ਬੱਚਾ।
ਕਿਹੜੀ ਦੀ ਆ? ਇਹਦਾ ਬੱਚਾ ਆ ਗਈ। ਆਇਆ ਕੱਦ ਕਾਠ ਵਾਲੀਆਂ ਬੱਕਰੀਆਂ ਨੇ, ਤੈਨੂੰ ਮੈਂ ਉਹੀ ਪਹਿਲਾਂ ਹੀ ਕੱਢ ਕੇ ਦਿਖਾ ਦਿਆ ਜਾਵੇ, ਤੇਰੇ ਕੋਲ ਚੱਲਣਗੀਆਂ।
ਹਾਂ ਬਾਈ, ਕੀ ਕਹਿਣਾ ਹੈ?
ਥਣ ਥੁਣ ਖੋਲ ਕੇ ਦੇਖਣਾ, ਬਿਲਕੁਲ ਸਾਫ ਹੱਥ ਨਾਲ ਥਣਾਂ ਦੀ ਬੱਕਰੀ।
ਕੀ ਭਾਅ ਦਾ ਮਾਲ ਹੈ? ਜੇ ਤਾਂ ਮਹਿੰਗਾ ਹੀ ਹੋਇਆ ਪਤਾ ਇਹ ਲੈ ਨਹੀਂ ਸਕਦਾ, ਇਹਦਾ ਭਾਅ ਨਾਲ ਲਊਗਾ।
ਆ ਲੈ ਫੜ।
ਹਾਂਜੀ।
ਤਾਂ ਪੈਸੇ ਗਿਣ ਲੈ, ਤੇਰੇ ਵੀ ਗਾਹਕ ਲੈ ਕੇ ਆਏ ਆ।
ਬਾ ਪਤਾ ਲੱਗੇ ਜੀ ਕਿੰਨੇ ਨੇ।
1000 ਰੁਪਿਆ ਹੋਰ ਦੇਊਂਗਾ।
ਕਿੰਨੇ ਜੀ?
1000 ਤੇ ਆ ਗੁੱਟੀ।
ਕਿੰਨੇ ਨੇ ਜੀ?
52,000।
50,000 ਦੀ ਹੈ।
55 55।
ਨਹੀਂ ਜੀ, ਪਰ
ਨਹੀਂ।
ਓਏ ਤਿੰਨੇ ਨੇ।
ਉਹ ਮਹਾਰਾਜ ਜੋੜੀ ਬੜੀ ਮਹਿੰਗੀ ਖਰੀਦੀ, ਇੱਥੋਂ ਹੀ ਖਰੀਦੀ ਹੈਗੀ ਆਹ।
ਹੁਣ ਤੂੰ ਤਾਂ ਮਹਿੰਗੀ ਲੈ ਲਈ।
ਮੈਂ ਕਹਿੰਦਾ ਦੱਸ ਲੈ ਮੈਂ ਹੋਣੀਆਂ ਨੇ ਬੱਕਰੀਆਂ।
ਮੈਂ ਤਾਂ ਰਾਤ ਹੀ ਘਟਾਉਣੀ ਆ ਤੇਰੇ ਨੂੰ, ਮੈਂ ਉੱਥੇ ਤੈਨੂੰ ਉੱਥੇ ਹੀ ਲੈਣਾ।
ਉਹ ਗੱਲ ਸੁਣ,
ਅੱਗੇ ਤੈਨੂੰ ਪਤਾ ਵਿਕਣੀਆਂ ਨਹੀਂ ਬਾਜਣ ਵਾਲੀਆਂ ਬੱਕਰੀਆਂ, ਤੈਨੂੰ ਤਾਂ ਹੀ ਉਹੀ ਕੱਢ ਕੇ ਦੂਜੀਆਂ ਨਹੀਂ ਦਿਖਾ ਦੀਆਂ ਮੈंने।
ਉਹ ਰਾਮੂ ਰਿਆ ਰਿਆ, ਮੇਰੀ
ਹਾਂਜੀ।
ਸੁਣ ਲੈ ਗੱਲ ਤਾਂ ਸੁਣ ਲੈ।
ਸੁਣ ਗੱਲ, ਗਰੀਬ ਆਦਮੀ ਆ ਇਹ, ਇਹਨੇ ਵੀ ਰੋਟੀ ਕਮਾਉਣੀ ਹੈ।
ਠੀਕ ਹੈ ਜੀ।
ਹੁਣ ਜੇ ਤੈਂ ਫਾਹਾ ਲੈ ਲਿਆ, ਆਪਾਂ ਤਾਂ ਫਾਹਾ ਝੱਲ ਲਾਂਗੇ।
ਕੋਈ ਗੱਲ ਨਹੀਂ ਫਿਰ ਜੇ ਰੋਟੀ ਕਮਾਉਣੀ ਆ ਤਾਂ ਮੈਂ ਆਪਾਂ ਐ ਨੀ ਚੱਲਦੇ ਆਪਣੇ ਕੋਲੇ ਵਿਕਣਗੀਆਂ।
ਇਹ ਫਾਹਾ ਕਿਉਂ, ਇਹਨੂੰ ਕਿਉਂ ਦਵਾਉਣਾ ਫਾਹਾ?
ਉਹ ਕਿੱਥੇ ਚੱਲਣਗੀਆਂ ਤਾਇਆ,
ਮੱਖੀ ਜੀ ਆ।
ਇਹਦਾ ਮੱਕੜ, ਉਹ ਮੱਕੜੀ ਹੈ ਤੇਰੇ ਇੱਥੇ ਜਾਲਾ ਪਾਊਗੀ
ਕਾਹਨੂੰ ਚੱਲਦੀਆਂ ਨੇ ਬੱਕਰੀਆਂ ਦਾ ਤਾਇਆ। ਦੇਖ ਯਾਰ, ਤੈਨੂੰ ਮੈਂ ਉਹੀ ਬੱਕਰੀਆਂ ਦਿਖਾਈਆਂ ਗਈਆਂ।
ਛਾਨੇ ਚ।
ਮੈਨੂੰ ਪਤਾ ਇਹਦੇ ਕੋਲੇ ਕਿਹੋ ਜਿਹੀਆਂ ਵਿਕਣੀਆਂ, ਸਾਡੇ ਕੋਲੇ ਕਿਹੋ ਜਿਹੀਆਂ ਵਿਕਣੀਆਂ ਨੇ। ਲੈ ਬੜੀਆਂ ਕੱਢੀਆਂ ਕਿੱਧਰ ਬੱਕਰੀ ਦਾ ਬੱਕਰੀਆਂ ਲੈ ਕਮੀ
ਇਹਨੂੰ ਰੋਟੀ ਵਾਸਤੇ ਬੱਕਰੀਆਂ ਦਵਾ ਰਿਹਾ ਮੈਂ।
ਲੈ ਫੜ ਫਿਰ, ਲੈ ਕੋਈ ਕਮੀ ਕੱਢ ਯਾਰ।
ਸ਼ੇਕੜ ਮੈਨੂੰ ਵਿੱਚ ਵਾੜਨਾ ਪਊਗਾ ਕਿ ਇੱਧਰ।
ਆਇਆ ਵਿੱਚ ਵੜ ਜਾ ਕੇ ਸੌਦਾ ਦੇ ਵਿੱਚ ਵੜ ਕੀ ਆ। ਲੈ ਤੈਨੂੰ ਕੱਦ
ਸਹੀ ਕਹਿੰਦਾ।
ਆ ਜਾਓ ਅੰਦਰ, ਅੰਦਰ ਹੀ ਆ
ਕਾਠ ਵਾਲੀਆਂ ਭਾਰੀ ਬੱਕਰੀਆਂ ਦਿਖਾਈਆਂ ਨੇ।
ਲੈ ਪਰਾਂ ਹੋ ਯਾਰ, ਮਰ ਜਾ ਪਰਾਂ, ਚੱਲੀ ਤੂੰ ਅੰਦਰ ਮਰ ਜਾ।
ਜਾਓ। ਅੰਦਰ ਹੀ ਆ ਜਾਓ। ਠੀਕ ਹੈ,
ਮੈਨੂੰ ਫੜਾਈਆਂ
ਠੀਕ ਆ।
ਆ ਜਾਓ ਉਰੇ।
ਪੈਸੇ ਜਿੱਤਰੇ ਪਰਾਂ ਫੜਾ ਮੈਨੂੰ, ਮੈਂ ਮਾਰਾਂ ਇਹਨੂੰ।
ਆ ਜਾ ਬਾਈ ਤੂੰ ਵੀ ਅੱਗੇ।
ਆ ਜਾ। ਨਹੀਂ ਨਹੀਂ,
ਨਹੀਂ ਨਹੀਂ, ਕੋਈ ਨਾ, ਬੱਕਰੀ ਨਹੀਂ।
ਫੜ ਮੇਰਾ ਮਿੱਤਰਾ ਹੈਗਾ। ਬੱਚਾ ਕਿਹੜਾ ਦੂਈ ਦਾ?
ਔਰ ਹੈ ਬੱਚਾ ਜੀ, ਉਹ ਗੋਲੀ ਫਿਰਦਾ ਜੀ।
ਆ ਬਿਨਾ ਬੱਚੇ ਹੈ।
ਆ ਲਓ, ਪੱਠ ਵੀ ਚਾਰ ਦੰਦ ਹੈਗੀ ਇਹਦਾ, ਦੇਖ ਇੱਧਰ ਲੈ।
ਮਗਰ ਕੋਈ ਨਹੀਂ ਹੈ।
ਇਹ ਚਾਰ ਦੰਦ ਹੈ
ਹੈਲੋ, ਹਾਂ।
ਬੱਚਾ ਹੈ ਨਹੀਂ ਮਗਰ ਕੋਈ।
ਭਾਈ।
ਓਏ ਆਉਣਾ ਤੁਰਿਆ ਆਉਣਾ, ਇੱਧਰ ਵਿਚਾਲੇ ਸੌਦਾ ਵੀਡੀਓ ਬਣੀ ਜਾਂਦੀ ਆ।
ਬਸ ਕਰ, ਕੱਟ ਦੇ।
ਹੈਲੋ,
ਇਹ ਭਾਰੀ ਨੇ ਬੱਕਰੀਆਂ ਤਾਇਆ, ਤੈਨੂੰ ਕਿਹੜੀ ਮੇਰਾ ਪਤਾ ਨਹੀਂ, ਆਪਾਂ ਤਾਂ ਕੋਈ ਜਿਹਾ ਮੁੱਲ ਹੀ ਨਹੀਂ ਕਰਿਆ।
ਉਹਨਾਂ ਨੇ ਨਾ ਕੋਈ ਪੈਸਾ ਨਹੀਂ ਲੈਣਾ ਕੁਛ ਉਹਨਾਂ ਨੇ ਕਹਾ ਸਾਡੇ ਇੰਨੇ ਨਾਗ ਅਸੀਂ ਲੈ ਕੇ ਆਏ ਆ, ਬਸ ਉਹਨਾਂ ਨੇ ਪਰਚੀ ਦੇ ਦੇਣੀ ਆ।
ਰਾਜੂ ਪਾ ਪੜਾਕਾ।
ਆਦੇ ਰਾਜੂ, ਗੱਲ ਸੁਣ ਯਾਰ, ਆਦੇ ਰਾਜੂ ਦੇ ਕੋਲੇ ਆ ਸੌਦਾ ਹੋਈ ਜਾਂਦਾ।
ਪੜਾਕਾ ਦਾ ਪਤਾ ਇਹਨਾਂ ਦੇ ਫੋਨ ਹੀ ਨਹੀਂ ਪੂਰੇ ਹੋ ਰਹੇ।
ਹਾਂਜੀ, ਫੋਨ ਕੱਟੋ ਫਿਰ।
ਆਉਂਦੇ ਆ, ਸਾਰੇ ਹੀ ਆਉਂਦੇ ਆ ਅਸੀਂ, ਸਾਰੇ ਹੀ ਆਉਂਦੇ ਆ ਅਸੀਂ।
ਸੌਦਾ ਵੇਚਣ ਵਾਲੀ ਗੱਲ ਕਰ।
ਸੌਦਾ ਵੇਚਣਾ ਨੀ, ਲੈ ਜਵੇ, ਇਹਨੇ ਵੀ ਰੋਟੀ ਕਮਾਣੀ ਹੈ।
ਗਰੀਬ ਆਦਮੀ ਆ, ਇੱਕ ਹੱਥ ਆ ਉਹਦੇ ਵਿਚਾਰੇ ਦੇ,
ਹੁਣ ਉਹ ਤਾਂ ਚੱਲ ਤੂੰ ਦੱਸਤਾ
ਉਹਨੂੰ ਵੀ ਬਣਨ ਦੇ ਰੋਟੀ।
ਉਹਨੂੰ ਰੋਟੀ ਬਣਦੇ ਉਹਦਾ ਇਸੇ ਤੇ ਰੁਜ਼ਗਾਰ ਹੈ।
ਮੇਰਾ ਵੀਰ ਆਇਆ ਵਾ, ਮਹਿੰਗਾ ਆਇਆ ਵਾ। ਹੁਣ ਆਹ ਪੱਟ ਤੂੰ ਵੀ ਆ।
ਆਪਣੇ ਤਾਂ ਰੱਬ ਨੇ ਦੋ ਹੱਥ ਲਾਤੇ।
ਉਹ ਪੱਠ ਵੀ ਮਾਰੇ ਚਾਰ ਦੰਦ ਹੈਗੀ, ਹਾਈਟ ਵੀ 37 ਵਾਂਗੂ ਐ, 37 ਇੰਚ ਵਾਂਗੂ ਹੈਗੀ।
ਉਹ ਹੈਗੀ ਉਹ ਕੋਈ
ਓਏ ਆਪਣੇ ਤਾਂ ਦੋ ਹੱਥ ਨੇ ਰੱਬ ਦੇ ਲਾਏ।
ਫਿਰ ਆਹ ਜੋੜੀ ਦਾ ਲੈਦਾ ਉਹੀ ਵਜਨ ਹੋ ਜਾਊਗਾ।
ਚੱਲ ਠੀਕ ਆ ਰਮੂ।
ਕਾਹਨੂੰ ਹੋ ਜੂਗਾ ਬਾਜਨ ਨੂੰ ਮਾਰੀ ਦਾ ਪੱਕਾ ਹੀ।
ਬੱਚਾ ਦਾ ਰੇਟ ਪਤਾ
ਕਿਹੜੀ ਨਹੀਂ ਦਾ, ਜੇ ਕੋਈ ਵੀ ਵੀਡੀਓ 'ਚ ਦੇਖ ਲਈ, ਠੀਕ ਹੈ, ਜੇ ਬੱਚਿਆਂ ਦੇ ਮੇਰਾ ਕਿਸੇ ਵੀ ਵੀਡੀਓ 'ਚ ਦਿਖਾਇਆ ਹੋਇਆ ਆਪਾਂ ਨੇ, ਜਿਵੇਂ ਆਪਾਂ ਨੂੰ ਆਈ ਉਹ ਵੀ ਤੈਨੂੰ ਦੱਸਤੀ।
ਉਹ ਤਾਂ ਚਾਰ ਦੰਦ ਹੈ।
ਚਾਰ ਦੰਦ ਚੱਲੀਏ,
ਉਹਦੇ ਮਗਰ ਬੱਚਾ
ਇਹਦੇ ਮੇਰਾ ਬੱਚਾ ਸੁਣ ਯਾਰ, ਇਦਾਂ ਦੇਖ ਹੀ ਰਹੀ ਹੈ।
ਹਾਂ
ਪੱਕਾ ਪੱਕਾ ਰੇਟ ਲਾਇਆ ਨਾ, ਤੈਨੂੰ ਪਤਾ ਮੈਂ ਪਕਾਈ ਨਹੀਂ ਕਰਦਾ।
ਪੱਕਾ ਤੂੰ ਲਾ ਫਿਰ,
ਨਾ ਮਾਰ।
ਤੇਥੋਂ ਮਾਲ ਅੱਗੇ ਲਿਆ ਨਹੀਂ,
ਜੇ ਤੂੰ ਮੇਰੇ ਨੇੜੇ ਆ ਗਿਆ ਸੌਦੇ 'ਚ ਤੈਨੂੰ ਫੱਟ ਦੇਣੇ ਦੇ ਦੂੰਗਾ, ਤੈਨੂੰ ਵੀ ਰੋਟੀ ਬਚੇ।
ਗੱਲ ਤਾਂ ਹਨਾ, ਤੇਥੋਂ ਸੌਦਾ ਲਿਆ ਨਹੀਂ ਅੱਗੇ, ਜ਼ਿਆਦਾ ਕਹੇ ਵੀ ਮੈਂ ਜਾਣਦਾ ਨਹੀਂ।
ਸੌਦਾ ਲੈਣਾ ਫਿਰ ਤੈਨੂੰ ਮੈਨੂੰ ਪਤਾ, ਤੈਨੂੰ ਕਹਿੰਦੇ ਇਹਨੇ ਬੱਕਰੀ ਲੈ, ਤੈਨੂੰ ਉਹੀ ਕੱਢ ਕੇ ਦਿਖਾਈਆਂ ਹੈ, ਦੂਜੀਆਂ ਨਹੀਂ ਦਿਖਾ ਦੀਆਂ।
1000 ਕਹਤੇ ਨੇ, ਹੋਰ ਪਾਵੇਂਗਾ।
ਇਹਦਾ 51,000 ਕਹਿੰਦਾ।
ਮੈਂ 17-17,000 ਰੁਪਇਆ ਲਾਇਆ, 17 30 51 ਹੁੰਦਾ, ਪੱਕਾ ਰੇਟ ਲਾਇਆ ਮੈਂ,
ਲੈ
ਉਹ ਤਾਇਆ ਇਹੋ ਜਿਹੀਆਂ ਬੱਕਰੀਆਂ ਕੌਣ 17,000 ਨੂੰ ਦੇ ਦੂੰਗਾ?
ਗਲਤ ਨਹੀਂ ਲਾਇਆ।
ਚੱਲ ਐਂ ਤਾਂ ਤੂੰ ਚੀਜ਼ ਆ, ਤੂੰ 15-15,000 ਲਾ ਯਾਰ, ਤੂੰ ਆਪਦਾ ਪੁੱਗਦਾ ਲਾਣਾ ਸੀ, ਆਪਦਾ ਪੁੱਗਦਾ ਲਾ।
ਚਰਨੇ ਦੀਆਂ ਵੇਚਿਆ ਮਿੰਟ ਚ ਦੇਤਾ ਮੈਂ ਉਹਦੀ, ਕਹਿੰਦਾ ਲਿਆ ਤਾ ਲੈ ਜਾਓ ਨਾ ਕਰ ਗੱਲ।
ਚੱਲ ਕੋਈ ਬੋਲ ਬੋਲ ਦੇ, ਬੋਲ ਦੇ, ਕੋਈ ਗੱਲ ਬੋਲ ਦੇ,
ਗਰੀਬ ਆਦਮੀ ਇੱਥੇ ਖੜ, ਵੀਡੀਓ ਬਣਦੀ ਹੈ, ਉਧਰ ਮੂੰਹ ਕਰ ਲੈ। ਇਹਦੇ ਵਿਚਾਰੇ ਦੇ ਹੱਥ ਦਾ ਦੇਖ ਇੱਕ ਹੈ, ਇਹਨਾਂ ਦੀ ਰੁਜ਼ਗਾਰ ਇਸੇ ਤੇ।
ਬੋਲ, ਹਾਂ ਬੋਲ ਦੇ।
ਫਿਰ ਤਾਂ ਤੇਰੇ ਮੇਰੇ ਤਾਂ ਦੋ ਹੱਥ ਨੇ ਕੁੱਟ ਕੇ ਸੌਦਾ ਲੈ ਲਾਂਗੇ ਦੂਏ ਤੋਂ।
ਲੈ ਹੱਥਾਂ ਨਾਲ ਸੌਦਾ ਸੌਦਾ ਕੁੱਟਣਾ, ਸੌਦਾ ਤਾਂ ਮੂੰਹ ਨਾਲ ਕੁੱਟਣਾ ਆਪਾਂ ਨੇ।
ਜਾਂ ਹੱਥੇ ਨਹੀਂ ਕੀ ਮਾਰੇਗਾ ਸੋਰਾ ਪਾਗਲ।
ਕੋਈ ਹਿਸਾਬ ਸਿਰ ਦੀ ਗੱਲ ਕਰੇ ਤਾਇਆ, ਤੂੰ ਹਿਸਾਬ ਨਹੀਂ ਨਹੀਂ ਤਾਇਆ,
ਦੋ ਤੇ 50 ਦੀਆਂ ਹੋ ਗਈਆਂ, ਦੇ ਦੇ ਵਿਚਾਰੇ ਬਸ।
52 ਦੀਆਂ ਠੀਕ ਆ ਫਿਰ।
ਨਾ ਨਾ, ਨਹੀਂ ਨਹੀਂ ਤਾਇਆ,
52 ਦੀਆਂ।
ਚੱਲ ਠੀਕ ਆ।
ਦੋ ਤੇ 50 ਦੀਆਂ ਹੀ
ਆਹੋ,
ਇਹਨੇ ਬੱਕਰੀਆਂ ਲਿਆਣੀਆਂ ਨੇਗੀਆਂ, ਤੈਨੂੰ ਇੱਕੋ ਹੀ ਪੱਕਾ ਰਾਹ ਦਊਂਗਾ, ਨਾ ਕੱਚਾ ਨਾ ਪੱਕਾ, ਰੁਪਿਆ 65,000 ਦੇ, ਬੱਕਰੀਆਂ ਤਿੰਨੇ ਹੀ ਫੜ ਜੇ ਤੈਨੇ ਲਿਆਣੀਆਂ ਨੇ, ਠੀਕ ਹੈ।
ਨਹੀਂ, ਨਾ ਨਾ ਨਾ, ਫੇਰ ਤਾਂ ਨਹੀਂ ਰਹਿੰਦੇ ਆ ਜੋ।
ਨਾ ਪੈਸੇ ਤਾਂ ਤੇਰੇ ਮਿਲ ਲਵੇ ਨਹੀਂ ਜਾਣ
ਹਾਂ
ਬਸ ਆ ਠੀਕ ਆ, ਚੱਲ
ਹਾਂ
ਠੀਕ ਹੈ ਨਾ, ਬਸ ਤੈਨੂੰ
ਬਸ।
ਦੇ ਦੇ, ਮੌਕਾ ਹੈ, ਮੌਕਾ ਹੈ।
ਨਹੀਂ ਨਹੀਂ ਨਹੀਂ, ਉਹ ਨਹੀਂ, ਆਪ ਉਹੀ ਗੱਲ ਤਾਇਆ, ਬੱਕਰੀਆਂ ਹੀ ਭਾਰੀ ਦਿਖਾਈਆਂ ਨੇ, ਦੇਖ ਲੈ ਆ ਲੈ ਤੂੰ ਦੇਖ ਲੈ, ਬੋਲ
ਓਏ ਭਾਰੀ ਨੂੰ ਕਿਤੇ ਨਹੀਂ, ਉਹ ਗਰੀਬ ਜੇ ਰੋਟੀ ਖਾ ਲੂਗਾ ਮਰਦਾ ਹੈ। ਉਹ ਗਰੀਬ ਰੋਟੀ ਖਾ ਲੂਗਾ ਜੇ ਮਰਦਾ ਹੈ।
ਫੇਰ ਬੱਕਰੀਆਂ ਹੀ ਮਾਰਾ ਹੀ ਭਾਰੀ ਨੇਗੀਆਂ।
ਓ ਲੈ ਵੇਚਦੇ ਆ, ਵੇਚਦੇ ਆ।
ਮੈਂ ਤੈਨੂੰ ਬਸ ਦੱਸਤੀ ਗੱਲ।
ਔਰ ਆ ਬਈ ਖੜ ਜਾ ਲੈਣਾ ਜਾਂ ਵੇਚਤੀਆਂ ਫੜ ਬੱਕਰੀਆਂ 55,000 ਦੀਆਂ।
ਬੋਲ ਬੋਲ ਬੋਲ, ਪਹਿਲਾਂ ਗੱਲ
ਪਰੇ ਹੋ ਮਾਰੂੰਗਾ ਥਾਪੜਾ ਮੈਨੂੰ ਆ ਫੜ ਬੱਕਰੀਆਂ।
ਚੱਲ ਆ ਲਿਖਾਈ ਕਰਾ ਕੇ ਆ।
ਜਾ ਬਈ।
ਕਿੱਧਰ ਪੈਸੇ ਖਰੇ ਕਰ, ਪੈਸੇ ਖਰੇ ਕਰ ਆਪਦੇ, ਗਿਣ ਕਿਤੇ ਘੱਟ ਹੋ ਜਾਣਾ।
ਪੈਸੇ ਗਿਣ ਲਾ ਪਹਿਲਾਂ, ਮਗਰੋਂ ਘਟ ਜਾਣ, ਬਾਅਦ ਘਾਟ ਹੋ ਜੇ।
ਉਹ ਗਰੀਬ ਆਦਮੀ ਦੇ ਗਲ ਪੈਂਦਾ ਫਿਰੇਗਾ।
ਨਹੀਂ ਨਹੀਂ, ਪਹਿਲਾਂ ਗਿਣੀ ਲਓ ਆਪ।
ਆ ਬਾਕੀ ਤਾਂ ਲਕੋ ਲੈ, ਕਿਉਂ ਦਿਖਾਉਣਾ ਸਾਰੇ?
5000 ਦੇਣਾ ਨੀ?
ਕੋਈ ਨਹੀਂ, ਹੋਰ ਲੈਣੀਆਂ।
ਕਿੰਨੇ ਦੀਆਂ ਕਰੀਆਂ ਹੁਣ?
ਪੰਜ ਦਿਨਾਂ 55 ਦੀਆਂ।
ਇੱਧਰ ਨੂੰ ਆ ਰਾਜੂ। 5000 ਦੇ।
ਹਾਂ
10 ਨੋਟ ਕੱਢ ਲਾ।
ਹੋਰ ਦੇ ਦੇ ਇਹਨਾਂ ਚੋਂ। ਲੈਨੇ ਆ ਯਾਰ, ਉਹਨਾਂ ਦੀ ਨਗਾਂ ਦੀ ਪਰਚੀ ਨੂੰ ਫੋਨ ਲਾਈ ਜਾਂਦੇ ਯਾਰ, ਕਮਾਲ ਦਾ ਬੰਦਾ।
ਉਹ ਕਰ ਲੈਣਗੇ ਆਪੇ ਕੁਛ।
ਠੀਕ ਹੈ ਜੀ।
ਹਾਂਜੀ, ਹੋ ਗਏ ਪੂਰੇ ਇਹ?
ਹਾਂ ਜੀ।
ਆ ਲਓ, ਹਾਂਜੀ।
ਹਾਂ, ਸੁਣ ਦੇਖੋ।
ਚੈੱਕ ਕਰ ਲੈ ਬਾਬੇ ਥਾਂ ਥੋਣਾ।
ਕਰੋ ਚੈੱਕ।
ਇੱਕ ਕਰੋ।
ਜਾਂ ਬੱਚਿਆਂ ਵਾਲੀਆਂ ਪਾਣੀਆਂ ਨੇ, ਤਕੜੇ ਬੱਚੇ ਨੇਗੇ, ਇਹ ਦੇਖ ਲਓ।
ਉਹ ਖਰਚਾ ਪਹਿਲਾਂ ਇਹਦਾ ਨਵੇਂ।
ਹਾਂ, ਕਰੋ ਚੈੱਕ, ਕਰੋ ਚੈੱਕ।
ਉਹ 2 ਮਿੰਟ ਦਾ ਖਰਚਾ ਪੰਜ ਕਰਾ ਦੋ ਐਨ ਮਾਰ ਲਾ ਹੱਥ ਬਾਈ ਪੂਰੇ ਬਾਈ।
ਬਿਲਕੁਲ ਚੈੱਕ ਕਰੋ ਜੀ।
ਉਰੇ ਇੱਕ ਮਿੰਟ ਰਹਿ, ਉਰੇ ਬੋਲਿਆ। ਲਓ ਜੀ।
ਠੀਕ ਹੈ।
ਆ ਦੂਜੀ ਫੜ ਕੇ ਲਈ।
ਸਹੀ ਹੈ, ਸਹੀ ਹੈ ਤਾਂ।
ਲੈ ਜਾਓ ਵੱਡੀ ਚੋਂ ਲਿਆ।
ਸਹੀ ਹੈ ਜੀ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਹਾਂ ਵੀ ਖੋਲ ਲੈ ਬਾਈ ਝੋਲੀ ਮਾੜੀ ਜੀ, ਝੋਲੀ ਖੋਲੀ, ਝੋਲੀ ਖੋਲੀ ਬੱਕਰੀ ਦੀ। ਪਰੇ ਜਮਾ ਓਕੇ ਦੀ ਰਿਪੋਰਟ ਹੈ ਇਹ ਵੀ ਬਾਈ, ਇਹ ਵੀ ਓਕੇ ਹੈ।
ਬਿਲਕੁਲ ਓਕੇ ਨੇ ਜੀ।
ਠੀਕ ਹੈ ਜੀ।
ਸਹੀ ਹੈ ਜੀ, ਸਹੀ ਹੈ।
ਬੱਚਾ ਛੱਡ ਕੇ ਦੇਖ ਲਓ, ਚੰਗਾ ਕੇ ਦੇਖ ਲਓ ਬੱਚਾ।
ਨਾ ਚੱਲ ਉਹਦਾ ਹੁਣ ਦੇਖ ਹੀ ਲਿਆ ਇਹਨੇ।
ਉਹ ਖੜਿਆ ਬੱਚਾ, ਛੱਡ ਦੇ ਬੱਕਰੀਆਂ ਵਾਲਾ।
ਕਿੱਥੇ ਆਪਣੇ ਆ ਫੜੀ ਬੱਚਾ।
ਲਾ ਦੇ ਬੱਚਾ, ਲਾ ਦੇ ਮਾੜਾ ਨਾਲ। ਐ ਬਾਈ ਯਾਰ ਹਨਾ, ਬਾਅਦ ਦੀਆਂ ਗੱਲਾਂ ਹੁਣ ਚੈੱਕ ਕਰ ਲੈ।
ਨਾ ਜੀ ਨਾ, ਸਹੀ ਨੂੰ ਸਹੀ ਕਹਾਂਗੇ, ਗੱਲ ਗਲਤ ਨਹੀਂ।
ਅਜੇ ਹੁਣ
ਠੀਕ ਆ।
ਆ ਦੇਖ ਲਓ।
ਹਜੇ ਉਰੀ ਖੜੀਆਂ ਰਹਿਣ ਦੀ ਕਿ ਨਾ ਲੈ ਜਾਵੇਂਗਾ?
ਇੱਥੇ
ਖੜੀਆਂ ਰਹਿਣ ਦੇ, ਗੱਡੀ 'ਚ ਲੱਦੇਗਾ ਹੱਥ ਨੇ।
ਫੜਕਾ ਰਹਿਣ ਦੇ।